ਸਤਨਾਮ ਸ੍ਰੀ ਵਾਹਿਗੁਰੂ ਜੀ। ਇਸ ਪਵਿੱਤਰ ਸ਼ਲੋਕ ਦੇ ਪਹਿਲੇ ਬਚਨ ਨੇ ਅੰਧਕਾਰ ਸਿਮਰਤ ਪ੍ਰਕਾਸ਼ੰ। ਆਪਾਂ ਅੰਧਕਾਰ ਤੇ ਥੋੜਾ ਜਿਹਾ ਰੁਕੇ ਹਾਂ, ਕਿਉਂਕਿ ਸਿਮਰਤ ਸ਼ਬਦ ਜਿਹੜਾ ਹੈ ਉਹ ਅੰਧਕਾਰ ਨਾਲ ਜੋੜ ਕੇ ਜੇ ਪੜਾਂਗੇ ਤੇ ਅਰਥ ਹੋਰ ਹੋ ਜਾਣਗੇ। ਫਿਰ ਅਰਥ ਹੋ ਜਾਣਗੇ ਕਿ ਹਨੇਰੇ ਨੂੰ ਚੇਤੇ ਕੀਤਿਆਂ। ਪਾਠ ਆਪਾਂ ਕੀਤਾ ਅੰਧਕਾਰ ਸਿਮਰਤ ਪ੍ਰਕਾਸ਼ਨ। ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਕਾਸ਼ ਸ਼ਬਦ ਵੀ ਆਉਂਦਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਗਾਸ ਸ਼ਬਦ ਵੀ ਆਉਂਦਾ ਹੈ। ਕੱਕੇ ਨਾਲ ਵੀ ਹੈ ਤੇ ਗੱਗੇ ਨਾਲ ਵੀ ਹੈ। ਹੁਣ ਇਹਦੇ ਅਰਥ ਗੁਰਮੁਖ ਵਿਦਵਾਨਾਂ ਨੇ ਕੀਤੇ ਨੇ। ਅੰਧਕਾਰ ਦਾ ਅਰਥ ਹੈ ਹਨੇਰਾ, ਸਿਮਰਤ ਪ੍ਰਕਾਸ਼ੰ ਤੇ ਪ੍ਰਕਾਸ਼ ਦਾ ਅਰਥ ਹੈ ਚਾਨਣ। ਸਿਮਰਤ ਦਾ ਲਫ਼ਜ਼ੀ ਅਰਥ ਹੈ ਸਿਮਰਨ ਕਰਦਿਆਂ, ਚੇਤੇ ਕਰਦਿਆਂ। ਅੱਖਰੀ ਅਰਥ ਨੇ ਜੀ ਇਹ ਅੰਧਕਾਰ ਸਿਮਰਤ ਪ੍ਰਕਾਸ਼ੰ ਅਰਥ ਹੋ ਗਏ ਕਿ ਸਿਮਰਨ ਕਰਦਿਆਂ ਜਿਹੜਾ ਅੰਦਰ ਦਾ ਹਨੇਰਾ ਹੈ। ਵੇਖੋ ਇੱਥੇ ਅੰਦਰ ਦਾ ਹਨੇਰਾ ਨਹੀਂ ਲਿਖਿਆ, ਇੱਥੇ ਵਿਦਵਾਨਾਂ ਨੇ ਫਿਰ ਆਪਣੀ ਸੁਰਤ ਮੁਤਾਬਕ ਇਹਦੇ ਅਰਥ ਕੀਤੇ ਆ। ਅੰਧਕਾਰ ਜੋ ਇਨਸਾਨ ਦੇ ਧੁਰ ਅੰਦਰ ਅਗਿਆਨਤਾ ਦਾ ਹਨੇਰਾ ਹੈ, ਇਹਨੂੰ ਸਮਝ ਕੋਈ ਨਹੀਂ। ਸਿਮਰਤ ਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ ਦੇ ਨਾਮ ਨੂੰ ਸਿਮਰਦਿਆਂ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਚਿੰਤਨ ਕੀਤਿਆਂ, ਸਿਮਰਨ ਕਰਦਿਆਂ ਪ੍ਰਕਾਸ਼ੰ, ਜਿਹੜਾ ਬੰਦਾ ਹਨੇਰੇ ਵਿੱਚ ਡੁੱਬਾ ਹੈ, ਜੇ ਉਹ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਪਰਮਾਤਮਾ ਦਾ ਸਿਮਰਨ ਕਰਦਾ ਹੈ, ਤੇ ਅੰਦਰ ਦੇ ਅੰਧਕਾਰ ਨੂੰ ਖਤਮ ਕਰ ਦਿੰਦਾ ਹੈ ਤੇ ਉਹਦੇ ਅੰਦਰ ਰੂਹਾਨੀਅਤ ਦੇ ਗਿਆਨ ਦਾ ਪ੍ਰਕਾਸ਼ ਕਰ ਦਿੰਦਾ ਹੈ। ਫਿਰ ਬੇਨਤੀ ਹੈ ਜੀ, ਹਾਲਾਂ ਮੈਂ ਫਿਰ ਬੇਨਤੀ ਕਰਾਂ, ਇੱਥੇ ਸਿਰਫ ਅੰਧਕਾਰ ਸ਼ਬਦ ਹੈ, ਅਸੀਂ ਇਹਦੀ ਵਿਆਖਿਆ ਜੀ ਕਰਨੀ ਹੈ। ਅੱਖਰੀ ਅਰਥ ਪਹਿਲਾਂ ਨੇ ਅੰਧਕਾਰ ਸਿਮਰਤ ਪ੍ਰਕਾਸ਼ੰ, ਵਾਹਿਗੁਰੂ ਜੀ ਦੇ ਗੁਣਾਂ ਨੂੰ ਚੇਤੇ ਕਰਦਿਆਂ ਹਨੇਰਾ ਮਿਟ ਜਾਂਦਾ ਹੈ ਤੇ ਰੂਹਾਨੀ ਪ੍ਰਕਾਸ਼ ਹੋ ਜਾਂਦਾ, ਚਾਨਣ ਹੋ ਜਾਂਦਾ। ਅੱਗੇ ਸਤਿਗੁਰੂ ਨੇ ਫਰਮਾਇਆ ਗੁਣ ਰਮੰਤ, ਗੁਣ ਦਾ ਅਰਥ ਪਰਮੇਸ਼ਵਰ ਦੇ ਗੁਣ, ਰਮੰਤ ਦਾ ਅਰਥ ਹੈ ਇੱਥੇ ਵੀ ਰਮਣਾ, ਯਾਦ ਕਰਨਾ, ਚੇਤੇ ਕਰਨਾ। ਪਹਿਲਾਂ ਸਿਮਰੰਤ ਹੈ, ਫਿਰ ਰਮੰਤ ਹੈ। ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦੇ ਗੁਣਾਂ ਨੂੰ ਚੇਤੇ ਕਰਦਿਆਂ ਫਿਰ ਕੀ ਹੁੰਦਾ? ਕਹਿੰਦੇ ਅਘ ਖੰਡਨਾ, ਅਘ ਦਾ ਅਰਥ ਹੈ ਪਾਪ, ਘੱਗੇ ਨਾਲ। ਅਘ ਖੰਡਨ, ਖੰਡਨ ਦਾ ਅਰਥ ਹੁੰਦਾ ਟੁੱਟ ਜਾਣਾ, ਖਤਮ ਹੋ ਜਾਣੇ, ਨਾਸ਼ ਹੋ ਜਾਣੇ। ਸਾਹਿਬ ਕਹਿੰਦੇ ਨੇ ਹਨੇਰਾ ਹੈ, ਸਿਮਰਨ ਕਰਾਂਗੇ ਅੰਦਰ ਰੂਹਾਨੀਅਤ ਦਾ ਪ੍ਰਕਾਸ਼ ਹੋ ਜਾਏਗਾ ਤੇ ਬੰਦੇ ਨੇ ਜਿੰਨੇ ਮਰਜ਼ੀ ਅੱਗ ਪਾਪ ਕੀਤੇ ਹੋਣ, ਬੱਜਰ ਤੋਂ ਬੱਜਰ ਪਾਪ ਕੀਤਾ ਹੋਵੇ, ਪਾਰ ਬ੍ਰਹਮ ਪਰਮੇਸ਼ਵਰ ਦੇ ਗੁਣਾਂ ਨੂੰ ਚੇਤੇ ਕਰੇ, ਵਾਹਿਗੁਰੂ ਜੀ ਦੇ ਗੁਣ ਉਹਦੇ ਕੀਤੇ ਹੋਏ ਪਾਪਾਂ ਦਾ ਖਾਤਮਾ ਕਰ ਦਿੰਦੇ। ਪਹਿਲੀ ਤੁਕ ਇਹ ਹੋ ਗਈ। ਇੱਕ ਹੋਰ ਬਚਨ ਅਸੀਂ ਪੜ੍ਹ ਲਈਏ, ਇੱਕ ਇੱਕ ਅਰਥ ਆਪਾਂ ਕਰੀ ਜਾਂਗੇ। ਉਂਝ ਮੇਰੀ ਫਿਰ ਵੀ ਬੇਨਤੀ ਜੇ, ਆਪਣਾ ਮਕਸਦ ਭਾਈ ਸਾਹਿਬ ਨੇ ਗੱਲ ਕਰਨੀ, ਆਪਣਾ ਮਕਸਦ ਹੈ ਕਿ ਜਿਹੜਾ ਖਜ਼ਾਨਾ ਗੁਰਦੇਵ ਦੇ ਕੇ ਗਿਆ ਉਹਨਾਂ ਸ਼ਬਦਾਂ ਦੇ ਅਰਥਾਂ ਵਿੱਚ ਜ਼ਰੂਰ ਡੁੱਬੀਏ, ਕਿਉਂਕਿ ਅਰਥ ਉਹੀ ਸਮਝੇਗਾ ਜਿਹਦੇ ਅੰਦਰ ਗੁਰਬਾਣੀ ਦਾ ਚਾਅ ਹੈ। ਤੇ ਜਿਸ ਦਿਨ ਆਪਾਂ ਦੇ ਅਰਥ ਸਮਝਣ ਲੱਗ ਪਏ ਨਾ ਗੁਰਮੁਖੋ, ਉਸ ਦਿਨ ਮਨ ਨੇ ਖੱਬੇ ਸੱਜੇ ਕਿਤੇ ਜਾਣਾ ਹੀ ਨਹੀਂ। ਅਰਜ਼ ਹੈ ਕਿ ਦੇਖੋ ਅਗਲਾ ਸ਼ਬਦ ਹੈ ਰਿੱਧ ਬਸੰਤ। ਰਿੱਧ ਦਾ ਅਰਥ ਹੈ ਹਿਰਦਾ, ਬਸੰਤ ਦਾ ਅਰਥ ਹੈ ਵਸ ਜਾਣਾ। ਹਾਲਾਂਕਿ ਗੁਰਬਾਣੀ ਵਿੱਚ ਬਸੰਤ ਰਾਗ ਵੀ ਹੈ, ਬਸੰਤ ਦਾ ਅਰਥ ਆ ਵਸਣਾ ਵੀ ਆਪਾਂ ਕੀਤਾ ਹੈ, ਬਸੰਤ ਰੁੱਤ ਵੀ ਆਉਂਦੀ ਹੈ। ਇੱਥੇ ਬਸੰਤ ਦਾ ਅਰਥ ਹੈ ਵਸ ਜਾਣਾ। ਰਿੱਧ ਬਸੰਤ, ਜਦੋਂ ਉਹ ਤੇਰਾ ਜਪਿਆ ਹੋਇਆ ਨਾਮ, ਉਹ ਤੇਰਾ ਸਿਮਰਨ ਕੀਤਾ ਹੋਇਆ ਤੇਰੇ ਹਿਰਦੇ 'ਚ ਵਸ ਜਾਏਗਾ, ਬਿਨਾਂ ਬੋਲਣ ਤੋਂ ਅੰਦਰ ਚੱਲੇਗਾ, ਫਿਰ ਕੀ ਹੋਵੇਗਾ ਜੀ? ਭੈ ਭੀਤ ਦੂਤਹ। ਫਿਰ ਬੇਨਤੀ, ਭੈ ਭੀਤ ਯਾਦ ਰੱਖਿਓ, ਭੈ ਭੀਤ ਇਹ ਗੁਰੂ ਗ੍ਰੰਥ ਸਾਹਿਬ ਤਿੰਨ ਅਰਥਾਂ 'ਚ ਆਇਆ ਜੀ। ਇੱਕ ਭੀਤ ਦਾ ਅਰਥ ਹੈ ਕੰਧ, ਮਹਾਰਾਜ ਦਾ ਅਸੀਂ ਪਾਠ ਕਰਨੇ, ਜਲ ਕੀ ਭੀਤ ਪਵਨ ਕਾ ਥੰਬਾ। ਇੱਕ ਭੀਤ ਦਾ ਅਰਥ ਆਇਆ ਚੋਗਾ, ਦਾਣਾ ਪਾਣਾ। ਉੱਥੇ ਭੀਤ ਸੰਧੀ ਦਾ ਸ਼ਬਦ ਹੈ, ਇਹ ਸਿੰਧੀ ਦਾ ਜੀ। ਉੱਥੇ ਭੀਤ ਦਾ ਅਰਥ ਹੈ ਚੋਗਾ ਪਾਣਾ, ਪੰਛੀ ਨੂੰ ਚੋਗਾ ਪੈ ਰਿਹਾ ਹੈ। ਤੇ ਇੱਥੇ ਭੀਤ ਦਾ ਅਰਥ ਜਿਹੜਾ ਉਹ ਡਰ ਨਾਲ, ਇਕੱਠਾ ਸ਼ਬਦ ਵੀ ਆਉਂਦਾ, ਭੈ ਭੀਤ ਹੋ ਗਿਆ। ਸਤਿਗੁਰੂ ਬਚਨ ਕਰ ਰਹੇ ਨੇ ਰਿੱਧ ਬਸੰਤ, ਜਦੋਂ ਉਹ ਨਾਮ ਹਿਰਦੇ ਵਿੱਚ ਵਸ ਗਿਆ, ਭੈ ਭੀਤ ਦੂਤਾ, ਜਿਹੜੇ ਜਮਦੂਤ ਨੇ, ਜਿਹੜੇ ਵਾਸ਼ਨਾ ਰੂਪੀ ਦੂਤ ਨੇ, ਉਹ ਅੰਦਰੋਂ ਡਰ ਗਏ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਤ ਬੰਦੇ ਨੂੰ ਡਰਾਉਂਦੇ ਸਨ, ਜਿਹੜਾ ਮੌਤ ਦਾ ਜਮਦੂਤ ਬੰਦੇ ਨੂੰ ਡਰਾਉਂਦਾ ਸੀ, ਜਦੋਂ ਹਿਰਦੇ ਵਿੱਚ ਨਾਮ ਵਸ ਗਿਆ, ਸੱਚ ਇਹ ਵੇ ਕਿ ਜਮਦੂਤ ਵੀ ਉੱਥੋਂ ਡਰਨ ਲੱਗ ਪਏ ਨੇ, ਭੱਜਣ ਲੱਗ ਪਏ ਨੇ, ਉਹਨਾਂ ਨੂੰ ਡਰ ਲੱਗਦਾ ਪਿਆ ਇਸ ਹਿਰਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਦਾ ਨਿਵਾਸ ਹੋ ਗਿਆ। ਇਹ ਤੀਸਰਾ ਬਚਨ ਹੋ ਗਿਆ। ਇਹ ਪੰਜ ਛੇ ਬਚਨ ਨੇ ਜੀ ਇਹ ਸਾਰੇ। ਅੱਗੇ ਸਤਿਗੁਰਾਂ ਨੇ ਸ਼ਬਦ ਵਰਤਿਆ ਹੁਣ ਜਦੋਂ ਹਿਰਦੇ 'ਚ ਨਾਮ ਵਸ ਗਿਆ ਤੇ ਨਾਮ ਵਸੇ ਵਾਲਾ ਹਿਰਦਾ ਪਾਪ ਕਰਮ ਨਹੀਂ ਕਰੇਗਾ, ਮੈਲੇ ਕਰਮ ਨਹੀਂ ਕਰੇਗਾ। ਹੁਣ ਉਹ ਕਰਮ ਕਰਦਾ, ਪਰ ਇਸ ਕਰਮ ਦਾ ਅਰਥ ਕਰਮ ਕਾਂਡ ਨਹੀਂ, ਉਹ ਨਿਰਮਲ ਕਰਮ ਕਰਦਾ, ਉਹ ਸੱਚਮੁੱਚ ਚੰਗੇ ਕਿਰਦਾਰ ਵਾਲਾ ਬਣ ਗਿਆ। ਮਹਾ ਨਿਰਮਲਾ, ਮਹਾਰਾਜ ਕਹਿੰਦੇ ਨੇ ਉਹ ਅੱਤ ਦਾ ਨਿਰਮਲ ਹੋ ਗਿਆ, ਬਹੁਤ ਪਵਿੱਤਰ ਹੋ ਗਿਆ। ਪਰ ਤਿੰਨ ਗੱਲਾਂ ਸਤਿਗੁਰਾਂ ਨੇ ਪਹਿਲਾਂ ਕਹੀਆਂ ਕਿ ਸਿਮਰਨ ਕੀਤਿਆਂ ਹਨੇਰਾ ਮਿਟ ਜਾਂਦਾ, ਚਾਨਣ ਹੋ ਜਾਂਦਾ। ਦੂਸਰਾ ਬਚਨ ਕੀਤਾ, ਪਰਮੇਸ਼ਵਰ ਦੇ ਗੁਣ ਚੇਤੇ ਕੀਤਿਆਂ ਪਾਪਾਂ ਦਾ ਖੰਡਨ ਹੋ ਜਾਂਦਾ। ਤੀਸਰਾ ਬਚਨ ਕੀਤਾ, ਹਿਰਦੇ ਵਿੱਚ ਵਸਿਆਂ ਜਮਦੂਤ ਡਰਨ ਲੱਗ ਪੈਂਦੇ ਆ। ਤੇ ਚੌਥਾ ਬਚਨ ਕੀਤਾ, ਫਿਰ ਇਨਸਾਨ ਜਦੋਂ ਕਰਮ ਕਰਦਾ, ਇਹਦੇ ਕਰਮ ਮਲੀਨ ਅੱਤ ਦੇ ਮਹਾ ਨਿਰਮਲ ਕਰਮ ਹੋ ਜਾਂਦੇ ਆ। ਅਸੀਂ ਦੋ ਤੁਕਾਂ ਦੇ ਆਪਾਂ ਪਹਿਲਾਂ ਵਿਚਾਰ ਕਰ ਲਈਏ। ਹੁਣ ਇੱਥੇ ਸ਼ਬਦ ਆਇਆ ਅੰਧਕਾਰ, ਜਿਹਨੂੰ ਆਪਾਂ ਹਨੇਰਾ। ਅਸਲ 'ਚ ਗਿਆਨਵਾਨ ਪੁਰਸ਼ਾਂ ਨੇ ਜਦੋਂ ਬੰਦੇ ਦੇ ਅੰਦਰ ਦੀਆਂ ਬਿਰਤੀਆਂ ਨੂੰ ਸਮਝਾਉਣ ਦਾ ਯਤਨ ਕੀਤਾ ਨਾ, ਉਦੋਂ ਵੀ ਉਹਨਾਂ ਨੇ ਬਾਹਰ ਦੀਆਂ ਦ੍ਰਿਸ਼ਟਮਾਨ ਦਿਸਦੀਆਂ ਹੋਈਆਂ ਚੀਜ਼ਾਂ ਦੀ ਉਦਾਹਰਨ ਬਣਾਈ। ਹੁਣ ਇੱਕ ਪਾਸੇ ਹਨੇਰਾ, ਦੂਜੇ ਪਾਸੇ ਚਾਨਣ। ਇੱਕ ਸ਼ਬਦ ਅਸੀਂ ਅੰਧਕਾਰ ਕਹਿੰਦੇ ਹਾਂ ਤੇ ਦੂਜੇ ਪਾਸੇ ਪ੍ਰਕਾਸ਼ ਕਹਿੰਦੇ ਹਾਂ। ਜਿਹੜਾ ਹਨੇਰਾ ਸ਼ਬਦ ਹੈ, ਅੰਧਕਾਰ ਸ਼ਬਦ ਹੈ, ਇਹ ਦਰਅਸਲ ਨਿਰਾਸ਼ਤਾ ਦਾ, ਢਹਿੰਦੀ ਕਲਾ ਦਾ, ਕਾਮ ਕ੍ਰੋਧ ਦੀ ਵਾਸ਼ਨਾ ਵਿੱਚ ਲੁਪਤ ਹੋਣਾ ਉਹਦਾ, ਝੂਠ ਦਾ, ਇੱਥੋਂ ਤੱਕ ਕਿ ਜ਼ੁਲਮ ਕਰਨ ਦਾ ਵੀ ਪ੍ਰਤੀਕ ਬਣ ਜਾਂਦਾ ਹੈ, ਕਿਉਂਕਿ ਹਨੇਰਾ ਸ਼ਬਦ ਬੜੇ ਬੜੇ ਅਰਥ ਰੱਖਦਾ ਹੈ। ਫਿਰ ਅਰਜ਼ ਕਰਾਂ ਕਿ ਦੇਖੋ ਅੰਦਰ ਵੀ ਹਨੇਰਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਪਾਂ ਪੜ੍ਹਨੇ ਆ, ਸਤਿਗੁਰਾਂ ਨੇ ਬੜੇ ਸ਼ਬਦ ਦਿੱਤੇ ਆ। ਹਨੇਰਾ ਦੁਖਦਾਈ ਹੈ ਜੀ। ਸੱਚ ਇਹ ਵੇ ਕਿ ਬੰਦਾ ਜਿਤਨਾ ਮਰਜੀ ਅਮੀਰ ਹੋਵੇ, ਰਾਜਾ ਵੀ ਉਹ, ਗੁਰੂ ਗ੍ਰੰਥ ਸਾਹਿਬ ਤਾਂ ਸ਼ਬਦ ਵਰਤਦੇ ਨੇ, ਭਾਵੇਂ ਅੱਤ ਦਾ ਸਮਰਾਟ ਹੋਵੇ, ਉਹ ਵੀ ਹਨੇਰੇ ਵਿੱਚ ਦੁਖੀ ਹੁੰਦਾ, ਹਨੇਰਾ ਉਹਨੂੰ ਵੀ ਠੋਕਰਾਂ ਮਾਰ ਦਿੰਦਾ ਹੈ। ਅੰਧਕਾਰ ਸੁਭ ਕਬੈ ਨ ਸੋਈ ਹੈ, ਰਾਜਾ ਰੰਕ ਦੋ ਮਿਲ ਰੋਈ ਹੈ। ਦੇਖੋ ਸ਼ਬਦ ਹਨੇਰਾ ਦੋਨਾਂ ਲਈ ਇੱਕੋ ਜਿਹਾ ਹੈ, ਸਾਧਨ ਦੋਨਾਂ ਕੋਲ ਹਨ। ਬਾਦਸ਼ਾਹ ਕੋਲ ਆਪਣੀ ਫੌਜ ਹੈ, ਬਾਦਸ਼ਾਹ ਕੋਲ ਆਪਣਾ ਮਹਿਲ ਹੈ, ਬਾਦਸ਼ਾਹ ਕੋਲ ਆਪਣਾ ਸਾਜ਼ੋ ਸਮਾਨ, ਐਸ਼ੋ ਆਰਾਮ ਹੈ, ਪਰ ਜੇ ਉਹਦੇ ਹਨੇਰਾ ਪੈ ਜਾਏ, ਉਹ ਵੀ ਓਨਾ ਦੁਖੀ ਹੈ ਜਿੰਨਾ ਗਰੀਬ ਦੁਖੀ ਹੈ। ਹਨੇਰਾ ਦੋਨਾਂ ਵਾਸਤੇ ਦੁਖਦਾਈ ਹੈ। ਸਤਿਗੁਰੂ ਨੇ ਕਿਹਾ ਦੋਨੋਂ ਰੋਂਦੇ ਨੇ ਹਨੇਰੇ 'ਚ। ਇੱਕ ਹੋਰ ਬੇਨਤੀ ਕਰਾਂਗਾ ਕਿ ਅਸਲ 'ਚ ਜਿਹੜਾ ਹਨੇਰਾ ਹੈ, ਇੱਕ ਵਾਰ ਮੈਂ ਵੈਸੇ ਇੱਥੇ ਕਾਫੀ ਵਾਰੀ ਰਿਪੀਟ ਕੀਤੀ ਇਹ ਗੱਲ, ਜਦੋਂ ਗੁਰੂ ਸਾਹਿਬ ਦੇ ਅਸੀਂ ਪ੍ਰਕਾਸ਼ ਹੀ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਨ ਮਨਾਉਣ ਲੱਗੇ ਹਾਂ। ਚਲੋ ਸ਼ਬਦ ਪ੍ਰਕਾਸ਼ ਦੇ ਅਰਥ ਇਹ ਵੀ ਕੀਤੇ ਪਿਛਲੇ ਸਾਲਾਂ ਚੋਂ ਵਿਦਵਾਨਾਂ ਵੱਲੋਂ ਕਿ ਅਸਲ 'ਚ ਪ੍ਰਕਾਸ਼ ਦਾ ਅਰਥ ਹੈ ਜਦੋਂ ਉਦਰ ਵਿੱਚ ਨਿਵਾਸ ਹੋ ਜਾਣਾ। ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਭਵ ਲਇਓ। ਉਹਨਾਂ ਨੇ ਪ੍ਰਕਾਸ਼ ਦਾ ਅਰਥ ਮਾਂ ਉਦਰ 'ਚ ਨਿਵਾਸ ਰੱਖਿਆ ਤੇ ਭਵ ਦਾ ਅਰਥ ਕੀਤਾ ਗਿਆ ਜਨਮ ਹੋ ਜਾਣਾ। ਪਰ ਮੈਂ ਫਿਰ ਵੀ ਬੇਨਤੀ ਕਰਾਂਗਾ ਕਿ ਅਸਲ 'ਚ ਹਨੇਰਾ ਗੁਰੂ ਨਾਨਕ ਸਾਹਿਬ ਜੀ ਨੇ ਇਹਦੇ ਸ਼ਬਦ ਹੋਰ ਵੀ ਵਰਤੇ ਆ। ਸਤਿਗੁਰਾਂ ਨੇ ਪਾਪ ਨੂੰ ਵੀ ਹਨੇਰੇ ਨਾਲ ਤੁਲਨਾ ਦਿੱਤੀ। ਥੋੜ੍ਹੀ ਜਿਹੀ ਬੇਨਤੀ ਕਰਨੀ ਹਨੇਰੇ ਬਾਰੇ। ਕਲ ਕਾਤੀ ਰਾਜੇ ਕਸਾਈ ਧਰਮ ਪੰਕਰ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ। ਕਿਉਂਕਿ ਮੱਸਿਆ ਦੀ ਰਾਤ ਕਾਲੀ ਹੁੰਦੀ ਹੈ ਤੇ ਪੂਰਨਮਾਸ਼ੀ ਦੀ ਰਾਤ ਸਾਰੀ ਰਾਤ ਚਾਨਣ ਹੈ। ਉੱਥੇ ਸਤਿਗੁਰਾਂ ਨੇ ਮੱਸਿਆ ਦੇ ਨਾਲ ਇੱਕ ਲਫ਼ਜ਼ ਵਰਤ ਲਿਆ ਕੂੜ। ਇਹਦਾ ਮਤਲਬ ਹਨੇਰੇ ਨੂੰ ਝੂਠ ਨਾਲ ਤੁਲਨਾ ਦਿੱਤੀ ਗਈ ਕਿ ਹਨੇਰਾ ਜਿਹੜਾ ਹੈ ਉਹ ਮੱਸਿਆ ਦੀ ਤਰ੍ਹਾਂ ਹੈ ਤੇ ਸੱਚ ਜਿਹੜਾ ਉਹ ਚਾਨਣ ਚਾਨਣ ਆਕਾਸ਼ ਦੀ ਤਰ੍ਹਾਂ ਹੈ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਿ ਚੜਿਆ। ਕਹਿੰਦੇ ਨੇ ਚਾਨਣ ਨਹੀਂ ਨਜ਼ਰ ਆਉਂਦਾ ਪਿਆ ਸੱਚ ਦਾ, ਚਾਰ ਚੁਫੇਰੇ ਮੱਸਿਆ ਦਾ ਕਾਲੀ ਰਾਤ ਦਾ ਹਨੇਰਾ ਹੀ ਪਸਰਿਆ ਹੋਇਆ ਹੈ। ਇੱਕ ਹੋਰ ਬੇਨਤੀ, ਅਸੀਂ ਅਸੀਂ ਬਾਣੀ ਚੋਂ ਲਾਂਗੇ ਅੱਗੇ ਜੀ, ਇਹ ਹਨੇਰਿਆਂ ਦਾ ਵਜੂਦ ਕੀ ਹੈ? ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਆਮਦ ਤੇ, ਜਿਹੜਾ ਮੈਂ ਅਕਸਰ ਬੇਨਤੀ ਕਰਨਾ, ਉਹਨਾਂ ਨੇ ਹਜ਼ੂਰ ਦੇ ਪ੍ਰਗਟ ਹੋਣ ਨਾਲ ਦੋ ਤਰ੍ਹਾਂ ਦੇ ਹਨੇਰੇ ਦਾ ਜ਼ਿਕਰ ਕੀਤਾ ਹੈ। ਮੈਨੂੰ ਪਤਾ ਮੈਂ ਕਥਾ ਕੀਤੀ ਹੋਈ ਇੱਥੇ, ਪਰ ਸਬਜੈਕਟ ਅੱਜ ਆ ਗਿਆ। ਉਹ ਤੁਸੀਂ ਸਾਰੇ ਪੜ੍ਹਦੇ ਹੋ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਕਿਉਂਕਿ ਅਰਥ ਮੈਨੂੰ ਵੀ ਅੱਜ ਦੁਬਾਰਾ ਫਿਰ ਬੈਠਿਆਂ ਚੇਤੇ ਆ ਗਏ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉਂ ਕਰ ਸੂਰਜ ਨਿਕਲਿਆ ਤਾਂ ਅੰਧੇਰ ਪਲੋਵਾ। ਦੇਖੋ ਇਹ ਦੋ ਸ਼ਬਦ ਨੇ, ਚਾਨਣ ਹੋ ਜਾਣਾ, ਤਾਰਿਆਂ ਦਾ ਛਪ ਜਾਣਾ। ਇੱਥੇ ਭਾਈ ਸਾਹਿਬ ਨੇ ਇੱਕ ਸ਼ਬਦ ਬਹੁਤ ਹੀ ਰਮਜ਼ ਭਰਿਆ ਪਾ ਦਿੱਤਾ। ਹਾਲਾਂਕਿ ਜਨਮ ਸਾਖੀਆਂ ਬਾਰੇ ਲਿਖਿਆ ਨੇ ਕਿ ਬਾਬਾ ਪਹਿਰ ਰਾਤ ਜਨਮਿਆ, ਉਹਨਾਂ ਜਨਮ ਸ਼ਬਦ ਵਰਤਿਆ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਲਫ਼ਜ਼ ਵਰਤਿਆ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸ਼ਬਦ ਪ੍ਰਗਟੇ ਵਰਤਿਆ, ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਇੱਕ ਭਾਈ ਸਾਹਿਬ ਨੇ ਹੋਰ ਸ਼ਬਦ ਵਰਤਿਆ, ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਠੀਕ ਹੈ, ਕੋਈ ਸ਼ੱਕ ਨਹੀਂ, ਜਨਮ ਅਸੀਂ ਸ਼ਬਦ ਵਰਤਨੇ, ਪਰ ਪ੍ਰਗਟ ਸ਼ਬਦ ਜਿਹੜਾ ਹੈ ਉਹ ਹਕੀਕਤ ਵਿੱਚ ਜਨਮ ਤੋਂ ਵੀ ਗਹਿਰਾ ਲਫ਼ਜ਼ ਹੈ। ਪ੍ਰਗਟ ਦਾ ਅਰਥ ਸਾਹਮਣੇ ਆ ਜਾਣਾ, ਪਰ ਜੇ ਸਾਹਮਣੇ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਉਹਦੀ ਹੋਂਦ ਨਹੀਂ।
ਫਿਰ ਅਰਜ਼ ਹੈ, ਜੇ ਸਾਹਮਣੇ ਨਹੀਂ ਆਪਾਂ ਕਹਾਂਗੇ ਹੈ ਹੀ ਨਹੀਂ। ਅਸੀਂ ਆਮ ਤੌਰ ਤੇ ਇੱਕ ਸ਼ਬਦ ਵਰਤਨੇ ਆ, ਸਾਡਾ ਕੋਈ ਮਿੱਤਰ, ਕੋਈ ਸੱਜਣ, ਕੋਈ ਦੋਸਤ ਸਮਝਣ ਲਈ ਹੈ, ਸਾਡੇ ਕੋਲ ਨਾ ਹੋਵੇ, ਉਹਨੂੰ ਯਾਦ ਕਰੀਏ, ਇੱਕੋ ਦਮ ਉਹ ਦਰਵਾਜ਼ਾ ਖੋਲ ਕੇ ਅੰਦਰ ਆ ਜਾਏ, ਆਪਾਂ ਕਹਿੰਦੇ ਤੇਰੀ ਗੱਲ ਕਰਦੇ ਹੀ ਪਏ ਸਾਂ, ਤੂੰ ਕਿੱਥੋਂ ਪ੍ਰਗਟ ਹੋ ਗਿਆ? ਇਹਦਾ ਮਤਲਬ ਉਹਦੀ ਹੋਂਦ ਸੀ, ਪਰ ਉਹ ਪ੍ਰਤੱਖ ਨਹੀਂ ਸੀ ਦਿਸ ਰਿਹਾ, ਪ੍ਰਗਟ ਨਹੀਂ ਸੀ ਦਿਸ ਰਿਹਾ। ਫਿਰ ਅਰਜ਼ ਹੋਰ ਸੌਖਾ, ਐਸ ਪਾਣੀ, ਇਸ ਹਵਾ ਵਿੱਚ ਪਾਣੀ ਹੈ, ਪਰ ਪਾਣੀ ਤਾਂ ਅਣਦਿਸਦਾ ਹੈ, ਪਰ ਜਦੋਂ ਬਾਰਿਸ਼ ਪੈਂਦੀ ਹੈ, ਸੱਚ ਇਹ ਵੇ ਉਦੋਂ ਬੂੰਦਾਂ ਦੇ ਰੂਪ ਵਿੱਚ ਪ੍ਰਗਟ ਹੋ ਜਾਂਦਾ ਹੈ। ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਭਾਈ ਸਾਹਿਬ ਉਸ ਗੱਲ ਵੱਲ ਜਾ ਰਹੇ ਨੇ, ਕਰ ਰਹੇ ਨੇ ਕਿ ਗੁਰੂ ਨਾਨਕ ਸਾਹਿਬ ਆਦ ਸੱਚ ਹੈ, ਜਿਹਨੂੰ ਭੱਟ ਜੀ ਕਹਿ ਰਹੇ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਜਿਹਨੂੰ ਗੁਰੂ ਪੰਚਮ ਪਿਤਾ ਜੀ ਕਹਿ ਰਹੇ ਨੇ ਕਿ ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ, ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ। ਭਾਈ ਸਾਹਿਬ ਇਹ ਕਹਿ ਰਹੇ ਨੇ ਕਿ ਹਜ਼ੂਰ ਹਸਤੀ ਪਹਿਲਾਂ ਵੀ ਹੈ, ਪਰ ਨਾਨਕ ਪਦ ਜਾਂ ਉਸ ਵਜੂਦ ਵਿੱਚ ਉਹ ਪ੍ਰਗਟ ਹੋਏ ਨੇ। ਇਹਦਾ ਮਤਲਬ ਇਹ ਨਹੀਂ ਕਿ ਚੌਦਾਂ ਸੌ ਉਣਹੱਤਰ ਤੋਂ ਪਹਿਲਾਂ ਦੀ ਉਹਨਾਂ ਦੀ ਹੋਂਦ ਨਹੀਂ, ਉਹ ਪ੍ਰਗਟ ਹੋਇਆ, ਸਤਿਗੁਰ ਨਾਨਕ ਪ੍ਰਗਟਿਆ। ਅੱਗੇ ਭਾਈ ਸਾਹਿਬ ਨੇ ਸ਼ਬਦ ਵਰਤਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਤੇ ਦਾਸ ਅਕਸਰ ਕਹਿੰਦਾ ਹੈ ਇੱਥੇ ਦੋ ਤਰ੍ਹਾਂ ਦਾ ਹਨੇਰਾ ਹੈ। ਆਪਾਂ ਅੱਧੀ ਤੁਕ ਦੇ ਅਰਥ ਕਰਨੇ ਪਏ, ਤੇ ਮੇਰੀ ਇੱਛਾ ਹੈ ਵੀ ਆਪਾਂ ਸ਼ਲੋਕਾਂ ਦੇ ਉੱਤੇ ਜਿੱਥੇ ਜਿੱਥੇ ਹਜ਼ੂਰ ਸਾਨੂੰ ਰੋਕਦੇ, ਆਪਾਂ ਰੋਕ ਰੋਕ ਕੇ ਭਾਵੇਂ ਦੋ ਦੋ, ਚਾਰ ਚਾਰ, ਪੰਜ ਪੰਜ, ਸੱਤ ਸੱਤ ਮਿੰਟ ਉਹਦੀ ਵਿਚਾਰ ਜ਼ਰੂਰ ਕਰੀਏ। ਹੁਣ ਉੱਥੇ ਇੱਕ ਹਨੇਰਾ ਹੈ ਧੁੰਦ ਦਾ। ਦੂਸਰਾ ਭਾਈ ਸਾਹਿਬ ਨੇ ਕਿਹਾ ਕਿ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਫਿਰ ਸੁਣਿਓ, ਅੰਧੇਰ ਤੇ ਮਿੱਟੀ ਧੁੰਦ। ਹੁਣ ਧੁੰਦ ਤੇ ਹਨੇਰਾ ਦੋਨੋਂ ਨੇ, ਪਰ ਆਪ ਸਭ ਨੂੰ ਪਤਾ ਹੈ ਧੁੰਦ ਹੈ, ਰਾਤ ਨੂੰ ਪਵੇ ਤੇ ਮੱਸਿਆ ਦੀ ਰਾਤ ਵੀ ਧੁੰਦ ਪਵੇ ਤੇ ਚਾਰ ਚੁਫੇਰੇ ਚਾਨਣ ਚਾਨਣ ਪ੍ਰਤੀਤ ਹੁੰਦਾ ਹੈ, ਕਿਉਂਕਿ ਧੁੰਦ ਦਾ ਰੰਗ ਜਿਹੜਾ ਸ਼ਵੇਤ ਹੈ, ਧੁੰਦ ਚਿੱਟੀ ਹੈ। ਦੂਜੇ ਪਾਸੇ ਕਾਲਾ ਹਨੇਰਾ ਹੈ। ਭਾਈ ਸਾਹਿਬ ਨੇ ਇੱਥੇ ਬਿਲਕੁਲ ਇਹ ਨਹੀਂ ਲਿਖਿਆ ਵੀ ਬਾਬਾ ਜੀ ਆਏ ਤੇ ਹਨੇਰਾ ਚਲਾ ਗਿਆ, ਪਰ ਉਹਨਾਂ ਨੇ ਪਹਿਲੀ ਗੱਲ ਇਹ ਕਹਿ ਦਿੱਤੀ ਸਤਿਗੁਰੂ ਪ੍ਰਗਟ ਹੋਏ। ਹਜ਼ੂਰ ਸੱਚੇ ਪਾਤਸ਼ਾਹ ਦੇ ਪ੍ਰਗਟ ਹੋਣ ਨਾਲ ਸਭ ਤੋਂ ਪਹਿਲਾਂ ਧੁੰਦ ਮਿਟੀ, ਕਿਉਂਕਿ ਧੁੰਦ ਦਾ ਹਨੇਰਾ ਰਾਤ ਦੇ ਕਾਲੇ ਹਨੇਰੇ ਨਾਲੋਂ ਜ਼ਿਆਦਾ ਖਤਰਨਾਕ ਹੈ। ਧੁੰਦ ਬਹੁਤ ਖਤਰਨਾਕ ਹੈ। ਆਪ ਜੀ ਦੇਖੋ, ਕਾਲਾ ਹਨੇਰਾ ਪਸਰਦਾ ਮੱਸਿਆ ਦੀ ਰਾਤ ਦਾ, ਦੀਵਾ ਬਲੇ ਚਾਨਣ ਹੋ ਜਾਏ, ਉਹ ਹਨੇਰਾ ਚਲਾ ਜਾਂਦਾ, ਉਸ ਹਨੇਰੇ ਨੂੰ ਚਾਨਣ ਖਾ ਜਾਂਦਾ। ਪਰ ਪਿਆਰਿਓ, ਜਦੋਂ ਧੁੰਦ ਗਾਰੀ ਗਹਿਰੀ ਪੈ ਜਾਏ, ਗਾੜੀ ਧੁੰਦ ਪੈ ਜਾਏ, ਉਦੋਂ ਲਾਈਟ ਦੀ ਗੱਲ ਤਾਂ ਛੱਡੋ, ਸਾਡੀਆਂ ਬੱਤੀਆਂ, ਸਾਡੇ ਦੀਵੇ, ਸਾਡੀਆਂ ਲਾਈਟਾਂ ਕੁਛ ਨਹੀਂ ਕਰਦੀਆਂ।
ਕਈ ਵਾਰੀ ਪਿਆਰਿਓ ਕਈ ਕਈ ਦਿਨ ਸੂਰਜ ਅਸਮਾਨ ਤੇ ਚੜ੍ਹਿਆ ਰਹਿੰਦਾ ਹੈ, ਪਰ ਥੱਲੇ ਬਿਲਕੁਲ ਨਜ਼ਰ ਨਹੀਂ ਆਉਂਦਾ, ਕਿਉਂਕਿ ਚਿੱਟਾ ਹਨੇਰਾ ਇੰਨਾ ਖਤਰਨਾਕ ਹੈ, ਉਹ ਬੱਤੀ ਦੀ ਪੇਸ਼ ਵੀ ਨਹੀਂ ਚੱਲਣ ਦਿੰਦਾ। ਸੂਰਜ ਉੱਥੇ ਭਾਈ ਸਾਹਿਬ ਨੇ ਸੂਰਜ ਨਹੀਂ ਕਿਹਾ। ਵੇਖੋ ਸ਼ਬਦ ਕਿਨ, ਉਹਨਾਂ ਇਹ ਨਹੀਂ ਕਿਹਾ ਵੀ ਦੂਜੇ ਚ ਹਨੇਰੇ ਚ ਕਿਹਾ ਜਿਉਂ ਕਰ ਸੂਰਜ ਨਿਕਲਿਆ, ਪਹਿਲਾਂ ਸ਼ਬਦ ਨਹੀਂ ਵਰਤਿਆ। ਗੁਰੂ ਨਾਨਕ ਸਾਹਿਬ ਇਸ ਤਰ੍ਹਾਂ ਆਏ, ਸੂਰਜ ਚੜ੍ਹਿਆ ਤੇ ਧੁੰਦ ਚਲੀ ਗਈ। ਦੂਸਰਾ ਹਨੇਰਾ ਜਿਹੜਾ ਉਹ ਕਾਲਾ ਹਨੇਰਾ ਹੈ। ਮੈਂ ਕਈ ਵਾਰੀ ਇਹਦੀ ਵਿਆਖਿਆ ਕਰਨਾ ਹੁੰਦਾ, ਜਿੰਨੀ ਕੁ ਸਮਝ ਪੈਂਦੀ ਹੈ ਕਿ ਧੁੰਦ ਹੈ ਸ਼ਵੇਤ, ਪ੍ਰਭਾਵਿਤ ਕਰਦੀ ਹੈ ਅੱਖਾਂ ਨੂੰ, ਪਰ ਨੇੜੇ ਜਾਈਏ ਤੇ ਸੱਚ ਇਹ ਵੇ ਉਹ ਕਾਲੇ ਹਨੇਰੇ ਤੋਂ ਵੱਧ ਤਬਾਹੀ ਕਰਦੀ ਏ। ਚਿੱਟੀ ਧੁੰਦ ਉਹ ਸੀ ਜਿਹੜੇ ਬੰਦੇ ਧਰਮ ਦੇ ਲਫ਼ਜ਼ ਵੀ ਜਾਣਦੇ ਸਨ, ਧਰਮ ਦੇ ਗ੍ਰੰਥ ਵੀ ਜਾਣਦੇ ਸਨ, ਕਰਮ ਕਾਂਡ ਵੀ ਧਰਮ ਦੇ ਜਾਣਦੇ ਸਨ, ਸ਼ਰ੍ਹਾ ਵੀ ਧਰਮ ਦੀ ਜਾਣਦੇ ਸਨ, ਪਰ ਅੰਦਰੋਂ ਅੱਤ ਦੇ ਹਨੇਰੇ ਜਿਹੜਾ ਬੰਦਾ ਉਹਨਾਂ ਦੇ ਫਾਂਸੀ ਵਿੱਚ ਫਸ ਗਿਆ ਨਾ, ਚੇਤੇ ਰੱਖਿਓ ਧੁੰਦ ਦੀ ਤਰ੍ਹਾਂ ਮਾਰ ਕੇ ਛੱਡਦੇ ਸਨ, ਉਹਦੇ ਬਚਣ ਦਾ ਇਲਾਜ ਕੋਈ ਨਹੀਂ ਸੀ ਰਹਿ ਜਾਂਦਾ। ਧੁੰਦ ਬਹੁਤ ਖਤਰਨਾਕ ਹੈ। ਪਰ ਗੁਰੂ ਨਾਨਕ ਸਾਹਿਬ ਜਦੋਂ ਆਏ, ਉਹ ਇੰਨਾ ਵੱਡਾ ਪ੍ਰਕਾਸ਼ ਆਇਆ, ਐਡਾ ਵੱਡਾ ਚਾਨਣ ਆਇਆ, ਉਸ ਚਾਨਣ ਨੇ ਸੱਚੇ ਪਿਤਾ ਜੀ ਨੇ ਸਭ ਤੋਂ ਪਹਿਲਾਂ ਧੁੰਦ ਦਾ ਖਾਤਮਾ ਵੀ ਕੀਤਾ। ਉਹਨਾਂ ਨੂੰ ਮੁੱਲਾ ਮਿਲੇ, ਉਹਨਾਂ ਨੂੰ ਕਾਜ਼ੀ ਮਿਲੇ। ਚਲੋ ਇੱਕ ਸ਼ਬਦ ਧਨਾਸਰੀ ਰਾਗ ਦਾ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਘਾਏ। ਇਹ ਕੀ ਧੁੰਦ ਹੀ ਹੈ ਜੀ? ਫਿਰ ਸੁਣੋ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਇਹ ਧੁੰਦ ਸੀ ਜੀ। ਹੋਰ ਬੇਨਤੀ, ਆਪਾਂ ਇੱਕ ਪਾਠ ਆਸਾ ਕੀ ਵਾਰ ਚ ਕਰਨੇ। ਹਜ਼ੂਰ ਨੇ ਇਹ ਇੱਕ ਬਚਨ ਕੀਤਾ, ਮਾਨਸ ਖਾਣਾ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰਹਿ ਨਾਦ, ਉਹਨਾਂ ਪਿਆਵੈ ਓਈ ਸਾਧ, ਕੂੜਾ ਵਪਾਰ, ਕੂੜ ਬੋਲ ਕਰੈ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਾ ਭਰਪੂਰ। ਮੇਰੀ ਬੇਨਤੀ ਹੈ, ਧੁੰਦ ਇਸ ਤਰ੍ਹਾਂ ਆਪਣਾ ਸਬਜੈਕਟ ਵੈਸੇ ਨਹੀਂ ਸਿਰਫ ਹਨੇਰਾ ਸ਼ਬਦ ਆ ਗਿਆ ਤਾਂ ਜਿਹੜੇ ਬਾਹਰੋਂ ਦਿਸਦੇ ਸਨ ਸ਼ਵੇਤ ਨੇ, ਪਰ ਅੰਦਰੋਂ ਕਪਟ ਚ ਭਰੇ ਸਨ। ਇੱਕ ਹਨੇਰਾ ਉਹ ਵੇ ਪਿਆਰਿਓ ਜਿਹੜਾ ਸੱਚੀ ਮੁੱਚੀ ਦਿਸਦਾ ਪਿਆ, ਅਗਿਆਨਤਾ ਦਾ ਹਨੇਰਾ, ਬੰਦਾ ਪਾਪ ਕਰਦਾ। ਇੱਥੇ ਸਤਿਗੁਰੂ ਬਚਨ ਕਰ ਰਿਹਾ ਕਿ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਦਾ ਸਿਮਰਨ ਕਰਦਾ ਹੈ, ਸਿਮਰਨ ਕਰਨ ਦੇ ਨਾਲ ਹੀ ਅੰਦਰ ਦਾ ਹਨੇਰਾ ਜਾਣਾ, ਗੱਲਾਂ ਨਾਲ ਹਨੇਰਾ ਨਹੀਂ ਜਾਣਾ। ਗੁਰੂ ਸਾਹਿਬ ਨੇ ਬਾਣੀ 'ਚ ਇੱਕ ਬਚਨ ਕਿਹਾ ਹੈ, ਇਹ ਸ਼ਬਦ ਸ਼ੁਰੂ ਹੁੰਦਾ ਹੈ ਅਛਲ ਛਲਾਈ ਨਹਿ ਛਲੈ, ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਤੇ ਹੋਰ ਬੇਨਤੀ ਸੀ, ਬਾਹਰ ਮੁਖੀ ਉਦਾਹਰਨ ਲੈ ਰਹੇ ਹਾਂ ਪਿਆਰਿਓ, ਬਾਹਰ ਹਨੇਰਾ ਹੋਵੇ, ਚਾਨਣ ਤੋਂ ਬਿਨਾਂ ਕਿਹੜੀ ਤਾਕਤ ਹੈ ਜਿਹੜੀ ਘਰ ਦੇ ਹਨੇਰੇ ਨੂੰ ਬਾਹਰ ਕਰ ਸਕਦੀ?
ਜੇ ਬੰਦਾ ਤਲਵਾਰ ਤਲਵਾਰ ਮਾਰੀ ਜੋ, ਹਨੇਰਾ ਕਿਤੇ ਕੱਟਿਆ ਜਾਊਗਾ? ਜੇ ਇਨਸਾਨ ਵੱਡੀ ਸਾਰੀ ਡਾਂਗ ਲੈ ਕੇ ਹਨੇਰੇ ਵਿੱਚ ਡਾਂਗ ਘੁਮਾਈ ਜਾਂਦਾ, ਹਨੇਰਾ ਕਦੀ ਕੁੱਟਿਆ ਜਾਂਦਾ ਜੀ? ਜੇ ਆਪਾਂ ਪੱਖੇ ਲਾ ਦਈਏ, ਹਵਾ ਨਾਲ ਬਾਹਰ ਕੱਢ ਦਿਆਂਗੇ। ਪਿਆਰਿਓ, ਹਵਾ ਨਾਲ ਨਹੀਂ, ਡਾਂਗਾਂ ਨਾਲ ਨਹੀਂ, ਕਿਰਪਾਨਾਂ ਤਲਵਾਰਾਂ ਨਾਲ ਨਹੀਂ, ਗਾਲੀ ਗਲੋਚ ਨਾਲ ਨਹੀਂ। ਸੱਚ ਇਹ ਵੇ, ਹਨੇਰੇ ਨੂੰ ਕੁਛ ਵੀ ਕਹਿਣ ਦੀ ਬਜਾਏ ਸਿਰਫ ਦੀਵਾ ਬਾਲਣ ਦੀ ਦੇਰ ਹੈ, ਹਨੇਰਾ ਆਪਣੇ ਆਪ ਹੀ ਚਲਾ ਜਾਂਦਾ ਹੈ।